ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anmol vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ 'ਚ ਬੇਨਤੀ ਆ ਕਿ ਜੇਕਰ ਅੱਜ ਦੀ ਇਹ ਵੀਡੀਓ ਤੁਹਾਡੇ ਕੋਲ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਇਹ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ, ਕਿਉਂਕਿ ਅੱਜ ਦੀ ਵੀਡੀਓ ਦੀ ਇੱਕ ਇੱਕ ਗੱਲ ਬਹੁਤ ਕੀਮਤੀ ਆ, ਸਾਡੇ ਕੰਮ ਆਉਣ ਵਾਲੀ ਆ। ਅੱਜ ਦੀ ਵੀਡੀਓ ਦੇ ਵਿੱਚ ਜੋ ਜਾਣਕਾਰੀ ਆਪਾਂ ਆਪ ਜੀ ਦੇ ਨਾਲ ਸਾਂਝੀ ਕਰਨ ਜਾ ਰਹੇ ਆ, ਇਹ ਕਿਸੇ ਪ੍ਰਕਾਰ ਦਾ ਕੋਈ ਵਹਿਮ ਭਰਮ ਨਹੀਂ ਆ, ਪਰ ਸੌ ਪਰਸੈਂਟ ਇਹ ਨੁਕਤੇ ਸਾਡੇ ਘਰ ਦੇ ਵਿੱਚ ਕੰਮ ਕਰਦੇ ਨੇ। ਜਿਸ ਦਿਨ ਤੋਂ ਵੀ ਇਹ ਕੰਮ ਆਪਣੇ ਘਰ ਦੇ ਵਿੱਚ ਕਰਨੇ ਸ਼ੁਰੂ ਕਰ ਦਿੱਤੇ, ਯਕੀਨ ਕਰਕੇ ਜਾਣਿਓ ਜੇ ਉਸੇ ਦਿਨ ਤੋਂ ਹੀ ਤੁਹਾਡੇ ਘਰ ਦਾ ਮਾਹੌਲ ਬਦਲ ਜਾਵੇਗਾ। ਘਰ ਦੇ ਵਿੱਚ ਖੁਸ਼ੀਆਂ, ਬਰਕਤਾਂ, ਤੰਦਰੁਸਤੀ, ਤਰੱਕੀ ਆਉਣੀ ਸ਼ੁਰੂ ਹੋ ਜਾਵੇਗੀ। ਕਿਉਂਕਿ ਸੰਗਤ ਜੀ, ਇਹ ਗੱਲ ਤਾਂ ਬਿਲਕੁਲ ਸੱਚ ਆ ਕਿ ਹਰੇਕ ਇਨਸਾਨ ਦੀ ਤੰਦਰੁਸਤੀ, ਉਹਦੀ ਤਰੱਕੀ, ਉਹਦੀਆਂ ਖੁਸ਼ੀਆਂ ਉਹਦੇ ਘਰ ਪਰਿਵਾਰ ਤੋਂ ਹੀ ਸ਼ੁਰੂ ਹੁੰਦੀਆਂ ਨੇ। ਜੇ ਸਾਡੇ ਘਰ ਪਰਿਵਾਰ ਦਾ ਮਾਹੌਲ ਠੀਕ ਹੋਵੇ ਤਾਂ ਬੰਦਾ ਹਰ ਇੱਕ ਕੰਮ ਨੂੰ ਮਨ ਲਾ ਕੇ ਚਾਅ ਦੇ ਨਾਲ ਕਰ ਪਾਉਂਦਾ ਹੈ। ਪਰ ਜੇ ਸਾਡੇ ਘਰ ਦਾ ਹੀ ਮਾਹੌਲ ਠੀਕ ਨਹੀਂ, ਘਰ ਦੇ ਵਿੱਚ ਹਰ ਵੇਲੇ ਲੜਾਈ ਝਗੜਾ ਚੱਲਦਾ ਰਹਿੰਦਾ ਹੈ, ਘਰ ਦੇ ਵਿੱਚ ਨਿੱਕੀ ਨਿੱਕੀ ਗੱਲ ਨੂੰ ਲੈ ਕੇ ਤੂੰ ਤੂੰ ਮੈਂ ਮੈਂ ਜਾਂ ਕਿਸੇ ਵੀ ਪ੍ਰਕਾਰ ਦਾ ਕੋਈ ਵੀ ਦੁੱਖ, ਰੋਗ, ਕਲੇਸ਼, ਕੋਈ ਚਿੰਤਾ ਸਾਡੇ ਘਰ ਦੇ ਵਿੱਚ ਆ, ਤਾਂ ਬੰਦਾ ਕਿਤੇ ਵੀ ਜਾਵੇ ਉਹਦੇ ਘਰ ਦੀ ਚਿੰਤਾ ਉਹਦੇ ਨਾਲ ਨਾਲ ਹੀ ਰਹਿੰਦੀ ਆ। ਪਰ ਜੇ ਘਰ ਪਾਸੋਂ ਸੁਖੀ ਆ, ਘਰ ਦੇ ਵਿੱਚ ਸਭ ਕੁਝ ਠੀਕ ਠਾਕ ਆ, ਤਾਂ ਫਿਰ ਬੰਦਾ ਜਿੱਥੇ ਵੀ ਜਾਂਦਾ ਹੈ ਨਾ, ਉੱਥੇ ਜਾ ਕੇ ਆਪਣੇ ਕੰਮ ਨੂੰ ਮਨ ਲਾ ਕੇ ਕਰ ਪਾਉਂਦਾ ਹੈ। ਜਿਹੜਾ ਮਨੁੱਖ ਚਿੰਤਾ ਤੋਂ ਰਹਿਤ ਆ, ਉਹ ਸਰੀਰਕ ਪੱਖੋਂ ਵੀ ਤੰਦਰੁਸਤ ਰਹਿੰਦਾ ਹੈ ਤੇ ਚਿੰਤਾ ਸਾਡੇ ਸਰੀਰ ਨੂੰ ਹੌਲੀ ਹੌਲੀ ਖਾ ਜਾਂਦੀ ਆ, ਸਾਡੇ ਸਰੀਰ ਨੂੰ ਖੋਖਲਾ ਕਰ ਦਿੰਦੀ ਆ। ਇਸੇ ਕਰਕੇ ਤਾਂ ਸਿਆਣਿਆਂ ਨੇ ਚਿੰਤਾ ਨੂੰ ਚਿਤਾ ਦੇ ਸਮਾਨ ਕਿਹਾ ਹੈ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਆ ਆਪਣੇ ਘਰ ਦੀ ਸੁੱਖ ਸ਼ਾਂਤੀ ਦੇ ਲਈ, ਆਪਣੇ ਘਰ ਦੀ ਬਰਕਤ ਦੇ ਲਈ। ਤਾਂ ਸੰਗਤ ਜੀ, ਸਾਡੇ ਵੱਡ ਵਡੇਰੇ, ਆਪਣੇ ਬਜ਼ੁਰਗ ਅਕਸਰ ਹੀ ਇਹ ਗੱਲਾਂ ਸਮਝਾਉਂਦੇ ਸੀ ਕਿ ਭਾਈ ਪੈਸਾ, ਬਰਕਤਾਂ, ਖੁਸ਼ੀਆਂ, ਤੰਦਰੁਸਤੀ, ਤਰੱਕੀ ਇਹ ਚੰਗੀਆਂ ਥਾਵਾਂ ਤੇ ਆਉਂਦੀ ਆ, ਜਿੱਥੇ ਹਰ ਰੋਜ਼ ਉਹ ਪਰਮ ਪਿਤਾ ਪਰਮਾਤਮਾ ਦਾ ਗੁਣਗਾਨ ਕੀਤਾ ਜਾਂਦਾ ਹੈ, ਭਾਵ ਕਿ ਰੱਬ ਦਾ ਨਾਮ ਲਿਆ ਜਾਂਦਾ ਹੋਵੇ, ਜਿੱਥੇ ਪਾਠ ਪੂਜਾ ਕੀਤੀ ਜਾਂਦੀ ਆ, ਜਿਸ ਘਰ ਦੇ ਵਿੱਚ ਸਾਫ਼ ਸਫਾਈ ਹੁੰਦੀ ਆ, ਜਿਸ ਘਰ ਦੇ ਜੀ ਉਦਮੀ ਹੋਣ, ਮਿਹਨਤੀ ਹੋਣ, ਆਪਸ ਦੇ ਵਿੱਚ ਰਲ ਮਿਲ ਕੇ ਰਹਿੰਦੇ ਆ, ਉੱਥੇ ਇਹ ਚੀਜ਼ਾਂ ਨੂੰ ਆਉਣਾ ਹੀ ਪੈਂਦਾ ਹੈ। ਬਜ਼ੁਰਗ ਸਮਝਾਉਂਦੇ ਹੋਏ ਕਹਿੰਦੇ ਸਨ ਕਿ ਭਾਈ ਰੱਬ ਦੀਆਂ ਰਹਿਮਤਾਂ ਬਰਕਤਾਂ ਅੰਮ੍ਰਿਤ ਵੇਲੇ ਦੇ ਵਿੱਚ ਹੁੰਦੀਆਂ ਨੇ, ਤਾਰਿਆਂ ਦੀ ਛਾਵੇਂ ਹੁੰਦੀਆਂ ਨੇ। ਇਸ ਕਰਕੇ ਅੰਮ੍ਰਿਤ ਵੇਲੇ ਉੱਠਣ ਨੂੰ ਕਹਿੰਦੇ ਸਨ ਕਿ ਅੰਮ੍ਰਿਤ ਵੇਲੇ ਉੱਠੋ, ਸਭ ਤੋਂ ਪਹਿਲਾਂ ਪਰਮ ਪਿਤਾ ਪਰਮਾਤਮਾ ਦਾ ਨਾਮ ਜਪੋ। ਹਰੇਕ ਮਨੁੱਖ ਦੇ ਦਿਨ ਦੀ ਸ਼ੁਰੂਆਤ ਪਰਮਪਿਤਾ ਪਰਮਾਤਮਾ ਦੇ ਨਾਮ ਤੋਂ ਹੋਣੀ ਚਾਹੀਦੀ ਆ, ਉਹਦੇ ਗੁਣਗਾਨ ਤੋਂ ਹੋਣੀ ਚਾਹੀਦੀ ਆ। ਉਹ ਪਰਮਾਤਮਾ ਦੀਆਂ ਦਿੱਤੀਆਂ ਹੋਈਆਂ ਜਿੰਨੀਆਂ ਵੀ ਦਾਤਾਂ ਨੇ, ਉਹਨਾਂ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ। ਤੁਸੀਂ ਇੱਕ ਵਾਰ ਨਾ ਪਰਮਪਿਤਾ ਪਰਮਾਤਮਾ ਜੀ ਦੇ ਵੱਲੋਂ ਦਿੱਤੀਆਂ ਹੋਈਆਂ ਦਾਤਾਂ ਨੂੰ ਯਾਦ ਕਰਨਾ ਸ਼ੁਰੂ ਕਰ ਦਿਓ, ਸ਼ੁਕਰਾਨਾ ਤਾਂ ਆਪਣੇ ਆਪ ਹੀ ਮੁਖ ਦੇ ਵਿੱਚੋਂ ਨਿਕਲੇਗਾ। ਜਦੋਂ ਆਪਾਂ ਪਰਮਪਿਤਾ ਪਰਮਾਤਮਾ ਦੀਆਂ ਦਿੱਤੀਆਂ ਹੋਈਆਂ ਦਾਤਾਂ ਨੂੰ ਯਾਦ ਕਰਦੇ ਹਾਂ ਤਾਂ ਕਈ ਵਾਰ ਤਾਂ ਬੰਦਾ ਖੁਦ ਹੈਰਾਨ ਹੁੰਦਾ, ਮਹਾਰਾਜ ਸੱਚੇ ਪਾਤਸ਼ਾਹ ਨੇ ਤਾਂ ਮੈਨੂੰ ਬਹੁਤ ਕੁਝ ਦਿੱਤਾ ਹੈ, ਮੈਂ ਤਾਂ ਏਦਾਂ ਹੀ ਪਰਮਪਿਤਾ ਪਰਮਾਤਮਾ ਜੀ ਦੇ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਦਾ ਰਹਿਣਾ, ਮੈਂ ਤਾਂ ਏਦਾਂ ਹੀ ਆਪਣੀ ਜ਼ਿੰਦਗੀ ਦੇ ਵਿੱਚ ਦੁਖੀ ਪਰੇਸ਼ਾਨ ਹੋਇਆ ਰਹਿਣਾ, ਪਰਮਾਤਮਾ ਨੇ ਤਾਂ ਮੈਨੂੰ ਬਹੁਤ ਕੁਝ ਦਿੱਤਾ ਹੈ। ਸ਼ੁਕਰਾਨਾ ਸਾਡੇ ਮਨ ਨੂੰ ਰੱਜੀ ਹੋਈ ਰੂਹ ਬਣਾਉਂਦਾ ਹੈ, ਸਾਡੇ ਮਨ ਦੀ ਨਿਰਾਸ਼ਾ ਨੂੰ ਦੂਰ ਕਰਦਾ ਹੈ। ਸੋ ਸਵੇਰੇ ਉੱਠ ਕੇ ਪਹਿਲਾਂ ਸਿਮਰਨ ਕਰੋ, ਫਿਰ ਮਾਲਕ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰੋ, ਫਿਰ ਇਸ਼ਨਾਨ ਕਰਕੇ ਗੁਰਬਾਣੀ ਦਾ ਪਾਠ ਕਰੋ। ਘਰ ਦੇ ਵਿੱਚ ਹਰ ਰੋਜ਼ ਸਵੇਰੇ ਸ਼ਾਮ ਕੀਰਤਨ ਲਗਾਓ। ਕੀਰਤਨ ਲਗਾਉਣ ਦਾ ਫਾਇਦਾ ਇਹ ਹੋਵੇਗਾ, ਘਰ ਦੇ ਵਿੱਚ ਗੁਰਬਾਣੀ ਦਾ ਪਾਠ ਲਗਾਉਣ ਦਾ ਫਾਇਦਾ ਇਹ ਹੋਵੇਗਾ ਕਿ ਘਰ ਦੇ ਜਿਹੜੇ ਜੀ ਗੁਰਬਾਣੀ ਦਾ ਪਾਠ ਨਹੀਂ ਕਰ ਪਾਉਂਦੇ ਜਾਂ ਨਹੀਂ ਕਰਦੇ, ਉਹਨਾਂ ਦੇ ਕੰਨਾਂ ਦੇ ਵਿੱਚ ਵੀ ਗੁਰਬਾਣੀ ਦੀ ਆਵਾਜ਼ ਜਾਵੇਗੀ। ਗੁਰਬਾਣੀ ਦਾ ਇੱਕ ਸ਼ਬਦ ਵੀ ਸਾਡੇ ਕੰਨਾਂ ਰਾਹੀਂ ਸਾਡੇ ਹਿਰਦੇ ਵਿੱਚ ਵਸ ਜਾਵੇ ਤਾਂ ਮਨੁੱਖ ਦੀ ਜਨਮਾਂ ਜਨਮਾਂ ਦੀ ਮੁਹਤਾਜੀ ਕੱਟੀ ਜਾਂਦੀ ਆ, ਜਨਮਾਂ ਜਨਮਾਂ ਦੀ ਗਰੀਬੀ ਕੱਟੀ ਜਾਂਦੀ ਆ। ਸੋ ਕਿਸੇ ਵੀ ਤਰੀਕੇ ਦੇ ਨਾਲ ਸਾਡੇ ਹਿਰਦੇ ਅੰਦਰ, ਸਾਡੇ ਮਨ ਅੰਦਰ ਗੁਰੂ ਦਾ ਗਿਆਨ ਜਾਣਾ ਚਾਹੀਦਾ ਹੈ। ਭੈਣਾਂ ਬੀਬੀਆਂ ਘਰ ਦੇ ਵਿੱਚ ਭੋਜਨ ਪ੍ਰਸ਼ਾਦਾ ਬਣਾਉਂਦੀਆਂ ਨੇ, ਉਹ ਗੁਰੂ ਗੁਰੂ ਕਰਦਿਆਂ ਭੋਜਨ ਪ੍ਰਸ਼ਾਦਾ ਬਣਾਓ। ਆਟਾ ਗੁੰਨਣ ਤੋਂ ਲੈ ਕੇ ਰੋਟੀ ਪਕਾਉਣ ਤੱਕ, ਸਬਜ਼ੀ ਕੱਟਣ ਤੋਂ ਲੈ ਕੇ ਸਬਜ਼ੀ ਬਣਾਉਣ ਤੱਕ, ਭਾਵ ਕਿ ਭੋਜਨ ਪ੍ਰਸ਼ਾਦਾ ਤਿਆਰ ਕਰਦੇ ਸਮੇਂ ਵੀ ਵਾਹਿਗੁਰੂ ਜੀ ਦਾ ਜਾਪ ਕਰੋ, ਘਰ ਦੇ ਜੀਆਂ ਨੂੰ ਛਕਾਉਂਦੇ ਹੋਏ ਵੀ ਵਾਹਿਗੁਰੂ ਜੀ ਦਾ ਜਾਪ ਕਰੋ, ਤਾਂ ਦੇਖਣਾ ਉਹਨਾਂ ਦੇ ਸੁਭਾਅ ਅੰਦਰ ਆਪਣੇ ਆਪ ਹੀ ਬਦਲਾਅ ਆ ਜਾਵੇਗਾ। ਉਹਨਾਂ ਦਾ ਗੁੱਸਾ, ਉਹਨਾਂ ਦੇ ਅੰਦਰ ਦੀ ਈਰਖਾ, ਜੋ ਵੀ ਮਨ ਅੰਦਰ ਤੇ ਕਲੇਸ਼ ਆ ਨਾ, ਦੁੱਖ ਰੋਗ ਨੇ, ਉਹ ਦੂਰ ਹੋਣੇ ਸ਼ੁਰੂ ਹੋ ਜਾਣਗੇ। ਜਦੋਂ ਆਪਾਂ ਆਪਣੇ ਘਰ ਵਿੱਚ ਏਦਾਂ ਭੋਜਨ ਪ੍ਰਸ਼ਾਦਾ ਬਣਾਉਂਦੇ ਆ ਤਾਂ ਸਾਡੇ ਤਨ ਅਤੇ ਮਨ ਦੋਵਾਂ ਦੇ ਹੀ ਦੁੱਖ ਰੋਗ ਦੂਰ ਹੁੰਦੇ ਆ, ਸਾਨੂੰ ਪਤਾ ਨਹੀਂ ਲੱਗਦਾ। ਗੁਰਬਾਣੀ ਦਾ ਪਾਠ ਕਰਦਿਆਂ ਜਾਂ ਸੁਣਦਿਆਂ ਹੋਇਆਂ ਭੋਜਨ ਪ੍ਰਸ਼ਾਦਾ ਤਿਆਰ ਕਰਨ ਦਾ ਫਾਇਦਾ ਇਹ ਆ ਕਿ ਉਹ ਭੋਜਨ ਪ੍ਰਸ਼ਾਦਾ ਫਿਰ ਕੋਈ ਆਮ ਭੋਜਨ ਪ੍ਰਸ਼ਾਦਾ ਨਹੀਂ ਰਹਿੰਦਾ, ਉਹ ਪ੍ਰਸਾਦ ਬਣ ਜਾਂਦਾ ਹੈ, ਉਹ ਅੰਮ੍ਰਿਤ ਬਣ ਜਾਂਦਾ ਹੈ। ਜਿਹੜੇ ਵੀ ਜੀਅ ਦੇ ਫਿਰ ਉਹ ਅੰਦਰ ਜਾਂਦਾ ਹੈ ਨਾ, ਉਹਦੇ ਅੰਦਰ ਦੇ ਦੁੱਖ ਰੋਗ ਖਤਮ ਹੋਣੇ ਹੀ ਹੋਣੇ ਆ। ਸੋ ਇਸ ਕਰਕੇ ਇੱਕ ਤਾਂ ਘਰ ਦਾ ਇਹ ਨਿਯਮ ਜ਼ਰੂਰ ਬਣਾਓ। ਸਵੇਰ ਦਾ ਚਾਹ ਪਾਣੀ ਨਾਸ਼ਤਾ, ਜਿੰਨੀ ਵਾਰ ਵੀ ਤੁਸੀਂ ਆਪਣੇ ਘਰ ਦੇ ਜੀਆਂ ਦੇ ਲਈ ਕੁਝ ਵੀ ਖਾਣ ਪੀਣ ਨੂੰ ਤਿਆਰ ਕਰਦੇ ਹੋ, ਵਾਹਿਗੁਰੂ ਜੀ ਦਾ ਜਾਪ ਕਰਦੇ ਹੋਏ, ਗੁਰਬਾਣੀ ਦਾ ਪਾਠ ਕਰਦੇ ਹੋਏ ਜਾਂ ਫਿਰ ਸੁਣਦੇ ਹੋਏ ਤਿਆਰ ਕਰੋ। ਉਸ ਤੋਂ ਬਾਅਦ ਘਰ ਦੀ ਸਾਫ਼ ਸਫਾਈ ਰੱਖੋ।
ਕਿਉਂਕਿ ਸੰਗਤ ਜੀ, ਘਰ ਦੇ ਵਿੱਚ ਜਿੰਨੀ ਸਾਫ਼ ਸਫਾਈ ਰਹੇਗੀ ਉਨਾ ਹੀ ਸਾਡਾ ਮਨ ਵੀ ਸ਼ਾਂਤ ਰਹਿੰਦਾ ਏ, ਮਨ ਖੁਸ਼ ਰਹਿੰਦਾ ਏ ਅਤੇ ਅਸੀਂ ਸਰੀਰਕ ਪੱਖੋਂ ਵੀ ਤੰਦਰੁਸਤ ਰਹਿੰਦੇ ਹਾਂ। ਪਰ ਸੋਚੋ, ਜਿਸ ਘਰ ਦੇ ਵਿੱਚ ਗੰਦਗੀ ਹੋਵੇ, ਜਿਸ ਘਰ ਦੇ ਵਿੱਚ ਹਰ ਵਕਤ ਖਿਲਾਰਾ ਪਿਆ ਰਹਿੰਦਾ ਹੋਵੇ, ਤਾਂ ਉਹ ਘਰ ਦੇ ਜੀਆਂ ਦਾ ਮਨ ਵੀ ਹਰ ਵੇਲੇ ਕਲਪਿਆ ਰਹਿੰਦਾ ਏ, ਕਿਉਂਕਿ ਖਿਲਾਰਾ ਕਿਸੇ ਨੂੰ ਚੰਗਾ ਨਹੀਂ ਲੱਗਦਾ, ਗੰਦਗੀ ਕਿਸੇ ਨੂੰ ਚੰਗੀ ਨਹੀਂ ਲੱਗਦੀ। ਸਾਫ਼ ਸਫਾਈ ਸਾਡੀਆਂ ਅੱਖਾਂ ਨੂੰ, ਸਾਡੇ ਮਨ ਨੂੰ ਵੀ ਚੰਗੀ ਲੱਗਦੀ ਆ ਅਤੇ ਸਾਡੇ ਤਨ ਦੇ ਲਈ ਵੀ ਜ਼ਰੂਰੀ ਆ। ਇਸ ਕਰਕੇ ਆਪਣੇ ਘਰ ਦੀ ਸਾਫ਼ ਸਫਾਈ ਰੱਖੋ, ਆਪਣੇ ਸਰੀਰ ਦੀ ਸਾਫ਼ ਸਫਾਈ ਰੱਖੋ, ਆਪਣੇ ਆਲੇ ਦੁਆਲੇ ਦੀ ਸਾਫ਼ ਸਫਾਈ ਰੱਖੋ। ਤੁਸੀਂ ਅਕਸਰ ਹੀ ਕਈ ਲੋਕਾਂ ਦੇ ਮੂੰਹੋਂ ਸੁਣਿਆ ਹੋਵੇਗਾ ਜਾਂ ਕਈ ਵੀਡੀਓਜ਼ ਦੇਖੀਆਂ ਹੋਣਗੀਆਂ ਕਿ ਘਰ ਦੇ ਮੁੱਖ ਦਰਵਾਜ਼ੇ ਦੇ ਅੱਗੇ ਜਿਹੜੀਆਂ ਭੈਣਾਂ ਬੀਬੀਆਂ ਸਵੇਰੇ ਸਵੇਰ ਅੰਮ੍ਰਿਤ ਵੇਲੇ ਦੇ ਵਿੱਚ ਪਾਣੀ ਛਿੜਕਦੀਆਂ ਨੇ, ਉਹਨਾਂ ਦੇ ਘਰਾਂ ਦੇ ਵਿੱਚ ਬਰਕਤਾਂ ਆਉਂਦੀਆਂ ਨੇ। ਇਸ ਗੱਲ ਦੇ ਪਿੱਛੇ ਦਾ ਰਾਜ਼ ਇਹ ਆ ਵੀ ਘਰ ਦਾ ਉਹੀ ਜੀ ਅੰਮ੍ਰਿਤ ਵੇਲੇ ਉੱਠੇਗਾ ਜੋ ਉਦਮੀ ਹੋਵੇਗਾ, ਮਿਹਨਤੀ ਹੋਵੇਗਾ। ਨਹੀਂ ਤਾਂ ਬਹੁਤੇ ਲੋਕ ਤਾਂ ਅੰਮ੍ਰਿਤ ਵੇਲੇ ਦੇ ਵਿੱਚ ਲੰਮੀਆਂ ਤਾਣ ਕੇ ਸੁੱਤੇ ਰਹਿੰਦੇ ਆ। ਉਹੀ ਉੱਠਦੇ ਆ ਜਿਨ੍ਹਾਂ ਨੂੰ ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਨਾਲ ਪਿਆਰ ਆ ਜਾਂ ਉਹਨਾਂ ਦਾ ਪਿਆਰ ਉਹ ਪਾਉਣਾ ਚਾਹੁੰਦੇ ਆ। ਉਹ ਉੱਠਦੇ ਆ, ਪਹਿਲਾਂ ਰੱਬ ਦਾ ਨਾਮ ਜਪਦੇ ਆ, ਆਪਦੇ ਸਰੀਰ ਦੀ ਸਾਫ਼ ਸਫਾਈ ਕਰਦੇ ਆ, ਆਪਣੇ ਘਰ ਦੀ ਸਾਫ਼ ਸਫਾਈ ਕਰਦੇ ਆ। ਸੋ ਇਹ ਗੱਲਾਂ ਸਾਨੂੰ ਉਦਮੀ ਬਣਾਉਣ ਦੇ ਲਈ ਕਹੀਆਂ ਜਾਂਦੀਆਂ ਨੇ। ਚਲੋ ਭਾਵੇਂ ਕੋਈ ਆਪਣੇ ਘਰ ਦੀ ਬਰਕਤ ਨੂੰ ਵਧਾਉਣ ਦੇ ਲਈ ਹੀ ਅੰਮ੍ਰਿਤ ਵੇਲੇ ਉੱਠੇ, ਪਾਠ ਪੂਜਾ ਕਰਕੇ ਘਰ ਦੀ ਸਾਫ਼ ਸਫਾਈ ਕਰਨੀ ਸ਼ੁਰੂ ਕਰ ਦਵੇ, ਤਾਂ ਇੱਕ ਚੰਗੀ ਆਦਤ ਬਣ ਜਾਵੇਗੀ। ਹੌਲੀ ਹੌਲੀ ਇਹ ਆਦਤ ਨੇ ਉਸ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਬਦਲਾਵ ਕਰਨੇ ਹੀ ਕਰਨੇ ਆ। ਸੋ ਮੁੱਕਦੀ ਗੱਲ ਇਹ ਆ ਕਿ ਸਵੇਰੇ ਜਲਦੀ ਉੱਠੋ, ਉੱਠ ਕੇ ਪਹਿਲਾਂ ਕੁਝ ਦੇਰ ਤੱਕ ਸਿਮਰਨ ਕਰੋ, ਫਿਰ ਇਸ਼ਨਾਨ ਕਰਕੇ ਗੁਰਬਾਣੀ ਦਾ ਪਾਠ ਕਰੋ। ਮਨ ਨੂੰ ਗੁਰਬਾਣੀ ਦੇ ਰਾਹੀਂ ਇਸ਼ਨਾਨ ਕਰਾਉਣਾ ਹੈ, ਤਨ ਨੂੰ ਪਾਣੀ ਦੇ ਰਾਹੀਂ ਇਸ਼ਨਾਨ ਕਰੋ। ਮਨ ਗੁਰਬਾਣੀ ਪੜ੍ਹੇਗਾ ਤਾਂ ਮਨ ਦੇ ਦੁੱਖ ਰੋਗ ਦੂਰ ਹੋਣਗੇ। ਸਵੇਰੇ ਸਵੇਰ ਉੱਠ ਕੇ ਇਸ਼ਨਾਨ ਕਰਾਂਗੇ, ਨਹਾਵਾਂਗੇ ਤਾਂ ਸਾਡੇ ਤਨ ਦੇ ਦੁੱਖ ਰੋਗ ਦੂਰ ਹੋਣਗੇ, ਸਾਡਾ ਸਰੀਰ ਚੁਸਤੀ ਫੁਰਤੀ ਦੇ ਵਿੱਚ ਆਵੇਗਾ। ਫਿਰ ਚੁਸਤੀ ਫੁਰਤੀ ਦੇ ਨਾਲ ਰੱਬ ਦਾ ਨਾਮ ਵੀ ਸਹੀ ਤਰੀਕੇ ਦੇ ਨਾਲ ਜਪ ਪਾਵਾਂਗੇ, ਗੁਰਬਾਣੀ ਦਾ ਪਾਠ ਵੀ ਵਧੀਆ ਤਰੀਕੇ ਨਾਲ ਕਰ ਪਾਵਾਂਗੇ ਅਤੇ ਆਪਣੇ ਘਰ ਦੇ ਬਾਕੀ ਕੰਮ ਕਾਰ ਆ ਉਹ ਵੀ ਵਧੀਆ ਤਰੀਕੇ ਦੇ ਨਾਲ ਕਰ। ਸੋ ਸਵੇਰੇ ਜਲਦੀ ਉੱਠੋ, ਉੱਠ ਕੇ ਸਿਮਰਨ ਕਰੋ, ਫਿਰ ਇਸ਼ਨਾਨ ਕਰੋ, ਇਸ਼ਨਾਨ ਕਰਕੇ ਗੁਰਬਾਣੀ ਦਾ ਪਾਠ ਕਰੋ, ਫਿਰ ਆਪਣੇ ਘਰ ਦੀ ਸਾਫ਼ ਸਫਾਈ ਕਰੋ ਤੇ ਘਰ ਦੇ ਨਾਲ ਨਾਲ ਆਪਣੇ ਆਲੇ ਦੁਆਲੇ ਦੀ ਵੀ ਸਾਫ਼ ਸਫਾਈ ਰੱਖਣੀ ਹੈ। ਤੁਸੀਂ ਆਪਣੇ ਘਰ ਦੀਆਂ ਇਹ ਕੁਝ ਕੁ ਆਦਤਾਂ ਬਦਲ ਕੇ ਦੇਖ ਲਓ, ਘਰ ਦੇ ਇਹ ਕੁਝ ਨਿਯਮ ਅੱਜ ਤੋਂ ਹੀ ਬਦਲ ਲਓ ਤਾਂ ਦੇਖਣਾ ਬਹੁਤ ਕੁਝ ਬਦਲ ਜਾਵੇਗਾ। ਸੱਚਮੁੱਚ ਘਰ ਦੇ ਵਿੱਚ ਖੁਸ਼ੀਆਂ ਬਰਕਤਾਂ ਆਉਣੀਆਂ ਸ਼ੁਰੂ ਹੋ ਜਾਣਗੀਆਂ, ਕਿਉਂਕਿ ਇਹ ਕੰਮ ਕਰਨ ਦੇ ਨਾਲ ਸਾਡਾ ਮਨ ਖੁਸ਼ ਰਹੇਗਾ, ਸ਼ਾਂਤ ਰਹੇਗਾ।
ਜੇ ਮਨ ਖੁਸ਼ ਰਹੇਗਾ ਤਾਂ ਸਾਡਾ ਤਨ ਵੀ ਤੰਦਰੁਸਤ ਰਹੇਗਾ। ਜੇ ਮਨ ਸ਼ਾਂਤ ਰਹੇਗਾ ਤਾਂ ਮਨ ਸਹੀ ਫੈਸਲੇ ਕਰੇਗਾ, ਜੋ ਸਾਡੀ ਤਰੱਕੀ, ਸਾਡੇ ਵਾਧੇ ਦੇ ਲਈ ਜ਼ਰੂਰੀ ਆ। ਸੋ ਇਸ ਤਰ੍ਹਾਂ ਨਾਲ ਆਪਣੇ ਘਰ ਦੇ ਇਹ ਨਿਯਮ ਬਦਲੋ, ਸਭ ਕੁਝ ਬਦਲ ਜਾਵੇਗਾ। ਅਤੇ ਇਹ ਕੰਮ ਸਿਰਫ ਕਿਸੇ ਖਾਸ ਦਿਨ, ਵਾਰ, ਮਹੀਨੇ ਤੇ ਨਹੀਂ ਕਰਨਾ, ਇਹ ਕੰਮ ਕਰਨੇ ਹਰ ਰੋਜ਼ ਜ਼ਰੂਰੀ ਆ। ਸੋ ਸੰਗਤ ਜੀ, ਆਸ ਕਰਦੇ ਹਾਂ ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਵੀਡੀਓ ਚੰਗੀ ਲੱਗੀ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ।